ਇੱਕੋ ਜਿਹਾ ਸਮਾਨ ਹੋਵੇ ਬਾਈ ਤੇ ਫੇਰ ਇਹ ਗੱਲ ਬਣਦੀ ਹੈ ਜਾ ਕੇ। ਆਹ ਦੇਖ ਲਓ, ਇਹ ਪਸ਼ੂਆਂ ਵਾਲਾ ਆਪਣੀਆਂ ਮੱਝਾਂ ਨੂੰ, ਸੱਜਣਾਂ ਨੂੰ ਆਪਾਂ ਕੜਾਹ ਵਰਤਦੇ ਹਾਂ ਹਨਾ, ਪਹਿਲਣ ਮੱਝ ਖਾਤਰ। ਤੇ ਮੇਰਾ ਪਾਪਾ ਬਣਾਈ ਜਾਂਦਾ ਹੈਗਾ। ਤੁਸੀਂ ਵੀ ਆਪਦੀਆਂ ਮੱਝਾਂ ਨੂੰ ਜਦੋਂ 15-20 ਦਿਨ ਹੋ ਜਾਣ ਸੂਈਆਂ ਨੂੰ, ਉਦੋਂ ਬਾਅਦ ਇਹ ਕੜਾਹ ਸ਼ੁਰੂ ਕਰ ਸਕਦੇ ਹੋ ਤੇਲ ਦੇ ਵਿੱਚ ਜਾਂ ਘਿਓ ਦੇ ਹਨਾ। ਤਾਂ ਅਸੀਂ ਇਹ 'ਚ ਹੀ ਬਣਾਉਂਦੇ ਹਾਂ ਤੇਲ 'ਚ। ਮੰਨ ਲਓ ਵੀ ਅੱਧ ਕੁ ਪਾ, ਪਾਈਆ ਕੁ ਤੋਂ ਵੱਧ ਹੀ ਹੁੰਦਾ ਤੇਲ, ਤੇ ਅੱਧਾ ਕੁ ਕਿੱਲੋ ਗੁੜ ਹੋ ਜਾਂਦਾ। ਤੇ ਇੱਕੋ ਜਿਹਾ ਸਮਾਨ ਹੀ ਹੁੰਦਾ ਪਾਪਾ ਸਾਰਾ।
ਹਾਂ, ਇੱਕੋ ਹੀ ਬਾਈ।
ਤੇ ਕਿਹੜੇ ਟਾਈਮ ਦੇਣਾ ਇਹ?
ਪਾਣੀ ਪਿਆ ਕੇ ਆਥਣੇ।
ਪਾਣੀ
ਪਿਆ ਕੇ ਪਸ਼ੂਆਂ ਨੂੰ।
ਜਦੋਂ ਪਾਣੀ ਪਿਆ ਤਾਂ ਬਾਈ ਸ਼ਾਮ ਨੂੰ ਤੁਸੀਂ ਉਦੋਂ ਆਥਣੇ ਇਹਨਾਂ ਨੂੰ ਧਰ ਦਿਓ ਤੇ ਉਦੋਂ ਬਾਅਦ ਪਾਣੀ ਨਹੀਂ ਪਿਆਉਣਾ। ਗੱਲ ਕਿਹੜੀ ਆ, ਕਿਉਂਕਿ ਹਰੇਕ ਦਾ ਆਪਦਾ ਆਪਦਾ ਢੰਗ ਆ, ਕੋਈ ਕਿਸੇ ਲੋਟ ਦਿੰਦਾ, ਕੋਈ ਕਿਸੇ ਲੋਟ ਆ। ਅਸੀਂ ਇਸ ਲੋਟ ਦਿੰਦੇ ਆ। ਵੀਡੀਓ ਸ਼ੇਅਰ ਕਰ ਦਿਓ, ਕਿਸੇ ਭਰਾ ਦੇ ਕੰਮ ਆ ਸਕੇ।